ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ, ਬਾਲ ਜੋਗੀ ਬਾਬਾ ਪ੍ਰਗਟਨਾਥ ਜੀ ਦਾ ਵੀ ਆਸ਼ੀਰਵਾਦ ਲੈ ਕੇ, ਅੱਜ ਅਸੀਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਅਸੀਂ ਸਿੱਧਵਾਂ ਜ਼ੋਨ ਤੋਂ 5 ਨੰਬਰ ਤੋਂ ਜਿਹੜੇ ਸਾਡੇ ਕੈਂਡੀਡੇਟ ਆ ਸ਼੍ਰੀਮਤੀ ਰੀਨਾ ਜੀ ਤੇ ਕਾਲਾ ਸੰਘਿਆਂ ਤੋਂ ਕੈਂਡੀਡੇਟ ਸਾਡੇ ਨੇ ਸ਼੍ਰੀਮਤੀ ਕੁਲਜੀਤ ਕੌਰ ਬਲਾਕ ਸੰਮਤੀ ਦੇ। ਅੱਜ ਅਸੀਂ ਆਪਣੀ ਇਲੈਕਸ਼ਨ ਦਾ ਜਿਹੜਾ ਕਾਂਗਰਸ ਪਾਰਟੀ ਵੱਲੋਂ ਜਿਹੜਾ ਉਹ ਆਗਾਜ਼ ਕਰ ਰਹੇ ਆ ਤੇ ਬਹੁਤ ਵਧੀਆ ਸਾਨੂੰ ਉਤਸ਼ਾਹ ਆ ਸਾਰਿਆਂ ਨੌਜਵਾਨਾਂ 'ਚ, ਸਿਆਣਿਆਂ 'ਚ, ਕਾਂਗਰਸ ਪਾਰਟੀ ਨੂੰ ਉਹ ਅੱਗੇ ਲਿਆਉਣਾ ਚਾਹੁੰਦੇ ਆ ਤੇ ਜਿਹੜੇ ਸਾਡੇ ਕੈਂਡੀਡੇਟ ਉਹਨਾਂ ਨੂੰ ਮੈਂ ਸਮਝਦਾ ਵੀ ਬਹੁਤ ਵਧੀਆ ਜਿਹੜੀ ਤਰੀਕੇ ਨਾਲ ਉਹ ਲੋਕ ਸਾਨੂੰ ਜਿਹੜਾ ਹੁੰਗਾਰਾ ਦਿੱਤਾ। ਅੱਜ ਅਸੀਂ ਕਾਫੀ ਪਿੰਡਾਂ ਦੇ ਵਿੱਚ ਫਿਰੇ ਆ ਤਾਂ ਸਾਨੂੰ ਬਹੁਤ ਹੌਸਲਾ ਮਿਲਿਆ ਤੇ ਇਸੇ ਤਰ੍ਹਾਂ ਹੀ ਜਿਹੜੀ ਅਸੀਂ ਮੁਹਿੰਮ ਅੱਜ ਤੋਂ ਅਸੀਂ ਇਹ ਚਾਲੂ ਕਰ ਦਿੱਤੀ ਆ ਤੇ ਆਉਣ ਵਾਲੇ ਦਿਨਾਂ 'ਚ ਜਿਹੜੀ ਇਹ ਮੁਹਿੰਮ ਆ ਇਹਨੂੰ ਹੋਰ ਵੀ ਅਸੀਂ ਤੇਜ਼ ਕਰਾਂਗੇ ਤਾਂ ਜੋ ਜਿਹੜਾ ਸਾਡਾ ਕਾਂਗਰਸ ਦਾ ਕੈਂਡੀਡੇਟ ਨੇ ਬਲਾਕ ਸੰਮਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਨੇ, ਉਹਨਾਂ ਨੂੰ ਅਸੀਂ ਵੱਡੀ ਲੀਡ ਨਾਲ ਜਿਹੜਾ ਜਿਤਾ ਕੇ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਉਹ ਪੰਜਾਬ ਦੀ ਸਰਕਾਰ ਆ ਜਿਹੜੀ ਉਹਦੀ ਬਾਗਡੋਰ ਕਾਂਗਰਸ ਪਾਰਟੀ ਦੇ ਹੱਥਾਂ 'ਚ ਹੋਵੇ।
ਕਿਹੜੇ ਮੁੱਦੇ ਲੈ ਕੇ ਚੱਲ ਰਹੇ ਹੋ ਤੁਸੀਂ?
ਮੁੱਦਾ ਦੇਖੋ ਜੀ, ਹੁਣ ਤਾਂ ਸਭ ਤੋਂ ਵੱਡਾ ਤਾਂ ਮੁੱਦਾ ਨਸ਼ਿਆਂ ਦਾ, ਕਰਪਸ਼ਨ ਦਾ, ਧੱਕੇਸ਼ਾਹੀ, ਜਿਹੜੀ ਲੁੱਟ ਖੋਹ ਹੋ ਰਹੀਆਂ, ਕਿੰਨੀਆਂ ਡਕੈਤੀਆਂ ਹੋ ਰਹੀਆਂ, ਨਸ਼ਿਆਂ ਦਾ ਐਡਾ ਵੱਡਾ ਜਿਹੜਾ ਹੁਣ ਆਪਾਂ ਦੇਖਦੇ ਵੀ ਥਾਂ ਥਾਂ ਜਿਹੜੇ ਉਹ ਕੈਪਸੂਲ ਵਿਕ ਰਹੇ ਆ, ਧੱਕਾ ਹੋ ਰਿਹਾ, ਪੁਲਿਸ ਧੱਕਾ ਕਰ ਰਹੀ ਆ ਲੋਕਾਂ ਨਾਲ ਬਹੁਤ ਜ਼ਿਆਦਾ। ਇਹ ਜਿਹੜੇ ਮੁੱਦੇ ਬਹੁਤ ਵੱਡੇ ਆ ਤੇ ਸੈਂਸਿਟਿਵ ਆ। ਪਹਿਲਾਂ ਕਦੀ ਵੀ ਇਸ ਤਰ੍ਹਾਂ ਜਿਹੜਾ ਉਹ ਸਾਡੇ ਸਰਕਾਰਾਂ ਰਹੀਆਂ, ਆਉਂਦੀਆਂ ਜਾਂਦੀਆਂ ਰਹੀਆਂ, ਪਰ ਇਸ ਤਰ੍ਹਾਂ ਦਾ ਮਾਹੌਲ ਕਦੀ ਨਹੀਂ ਬਣਿਆ ਜਿਹੜਾ ਕਿ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਮਾਹੌਲ ਆ ਉਹ ਆਮ ਲੋਕਾਂ ਦੇ ਜਿਹੜੇ ਲੋਕ ਉਹਨਾਂ ਦੇ ਰਹਿਣ ਦੇ ਬਹੁਤ ਔਖਾ ਹੋ ਗਿਆ ਉਹਨਾਂ ਦਾ।
ਤਾਂ ਕੀ ਤੁਹਾਡੀ ਮੈਸੇਜ ਹੈਗਾ ਵੋਟਰਾਂ ਵਾਸਤੇ?
ਮੇਰਾ ਵੋਟਾਂ ਵਾਸਤੇ ਸਾਰਿਆਂ ਨੂੰ ਇਹੀ ਅਪੀਲ ਆ ਵੀ ਆਪਾਂ ਸਾਰੇ ਰਲ ਕੇ ਜਿਹੜੇ ਕਾਂਗਰਸ ਪਾਰਟੀ ਨੇ ਸਾਨੂੰ ਕੈਂਡੀਡੇਟ ਦਿੱਤੇ ਨੇ, ਬਹੁਤ ਵਧੀਆ ਕੈਂਡੀਡੇਟ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ, ਆਪਾਂ ਸਾਰੇ ਰਲ ਕੇ ਇਹਨਾਂ ਨੂੰ ਜਿਤਾਈਏ ਤੇ ਕਾਮਯਾਬ ਕਰੀਏ ਤਾਂ ਜੋ ਜਿਹੜਾ ਸਾਡੇ ਦੇਸ਼ ਦਾ ਭਵਿੱਖ ਆ ਉਹ ਇੱਕ ਚੰਗੇ ਲੀਡਰਾਂ ਦੇ ਹੱਥ ਆਵੇ ਤਾਂ ਸਾਡੇ ਇਲਾਕੇ ਦੀ, ਸਾਡੇ ਪੰਜਾਬ ਦੀ, ਸਟੇਟ ਦੀ ਜਿਹੜੀ ਡਿਵੈਲਪਮੈਂਟ ਹੋ ਸਕੇ।
ਮੇਰਾ ਨਾਮ ਜੀ ਬੂਟਾ ਗਿੱਲ ਆ ਤੇ ਮੇਰੀ ਵਾਈਫ ਸ਼੍ਰੀਮਤੀ ਰੀਨਾ ਜੀ ਇਲੈਕਸ਼ਨ ਲੜ ਰਹੇ ਆ ਕਾਂਗਰਸ ਪਾਰਟੀ ਵੱਲੋਂ।
ਤਾਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਹੰਗਾਰਾ ਬਹੁਤ ਵਧੀਆ ਮਿਲ ਰਿਹਾ ਜੀ। ਜਿੱਧਰ ਨੂੰ ਜਾਈਦਾ ਸਾਰੇ ਲੋਕ ਇਹਨਾਂ ਤੋਂ ਅੱਕੇ ਪਏ ਆ, ਇਹਨਾਂ ਦੀਆਂ ਧੱਕੇਸ਼ਾਹੀਆਂ ਤੋਂ ਅੱਕੇ ਪਏ ਆ ਤੇ ਉਹਨਾਂ ਨੂੰ ਹੁਣ ਆਸ ਹੋ ਗਈ ਆ ਵੀ ਗਾਂਹ ਇੱਕ ਸਾਲ ਰਹਿ ਗਿਆ ਵੀ ਹੁਣ ਇਹਨਾਂ ਨੂੰ ਦੱਸ ਦਈਏ ਵੀ ਤੁਸੀਂ ਸਾਡੇ ਜਾਣੀ ਵੀ ਕੰਮ ਕਰਨ ਦੇ ਲਾਇਕ ਨਹੀਂ ਪੰਜਾਬ ਦੇ।
ਤੇ ਕੀ ਤੁਹਾਡਾ ਮੈਸੇਜ ਵੋਟਰਾਂ ਨੂੰ?
ਵੋਟਾਂ ਨੂੰ ਇਹੀ ਆ ਵੀ ਜਿਹੜੀ ਇਹਨਾਂ ਦੀ ਧੱਕੇਸ਼ਾਹੀ ਆ ਵੀ ਹੁਣ ਰੋਕੀਏ, ਵੱਧ ਤੋਂ ਵੱਧ ਕਾਂਗਰਸ ਨੂੰ ਵੋਟ ਪਾ ਕੇ ਜਿਤਾਈਏ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਇਹਨਾਂ ਨੂੰ ਅਹਿਸਾਸ ਇਹ ਹੋਵੇ ਵੀ ਅਸੀਂ ਲੋਕਾਂ ਨੂੰ ਤੰਗ ਕਰਨ ਡਏ ਆ, ਲੋਕ ਦੁਖੀ ਹੋ ਕੇ ਦੂਏ ਪਾਸੇ ਜਾਣ ਡਏ ਆ।
ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਵੀ ਜੋ ਇਹ ਸਾਡੇ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਕੈਂਡੀਡੇਟ ਆ ਸਿੱਧਵਾਂ ਜ਼ੋਨ ਤੋਂ ਬੂਟਾ ਗਿੱਲ, ਇਹਨਾਂ ਦੀ ਧਰਮ ਪਤਨੀ ਆ, ਤੇ ਸਾਡਾ ਜਿਹੜਾ 9 ਨੰਬਰ ਜ਼ੋਨ ਤੋਂ ਇਹ ਮੁੰਡਾ ਪਰਮਵੀਰ ਮੰਨਣ ਤੋਂ ਸਾਬਕਾ ਸਰਪੰਚ, ਇਹ 11 ਨੰਬਰ ਤੋਂ, ਸੌਰੀ, 11 ਨੰਬਰ ਬਲੇਰ ਖਾਨਪੁਰ ਤੋਂ, ਤੇ ਇਹ ਦੋਨੋਂ ਸਾਡੇ ਛੋਟੇ ਵੀਰ ਜਿਹੜੇ ਆ ਇਲੈਕਸ਼ਨ ਲੜ ਰਹੇ ਆ ਤੇ ਇਹ ਨਵੇਂ ਯੰਗ ਮੈਨ ਆ ਦੋਨੋਂ। ਤੇ ਇਸ ਕਰਕੇ ਜਿਹੜੀ ਸਰਕਾਰਾਂ ਦਾ ਬੂਟਾ ਸਿੰਘ ਨੇ, ਬੂਟਾ ਜੀ ਨੇ ਦੱਸ ਹੀ ਦਿੱਤੀਆਂ ਵੀ ਸਰਕਾਰਾਂ ਤੋਂ ਲੋਕ ਦੁਖੀ ਹੋਏ ਹੋਏ ਆ, ਨਸ਼ੇ ਤੋਂ ਜ਼ਿਆਦਾ ਦੁਖੀ ਹੋਏ ਆ। ਕੋਈ ਰਾਤ ਨੂੰ ਬਾਹਰ ਨਹੀਂ ਨਿਕਲ ਸਕਦਾ, ਕੋਈ ਬਿਜ਼ਨਸਮੈਨ, ਕੋਈ ਦੁਕਾਨਦਾਰ ਇੱਧਰ ਉੱਧਰ ਨਹੀਂ ਜਾ ਸਕਦਾ। ਜੇ ਕੋਈ ਚੰਗੀ ਰੋਟੀ ਖਾਂਦਾ ਤੇ ਉਹਦੇ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਇਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਇਹ ਸਾਡੇ ਮੁੰਡੇ ਜਿਹੜੇ, ਇਹਨਾਂ ਨੂੰ ਲੋਕਾਂ ਨੇ ਮਤਲਬ ਇਹ ਸੁਨੇਹਾ ਦੇਣਾ ਵੀ ਅਗਲੀ ਸਰਕਾਰ ਵੀ ਜਿਹੜੀ ਆ ਉਹ ਸਾਡੀ ਬਣ ਸਕੇ, ਤੇ ਇਸ ਕਰਕੇ ਲੋਕਾਂ ਦਾ ਬਹੁਤ ਉਤਸ਼ਾਹ ਆ। ਤੇ ਔਰ ਇਹ ਦੋਨੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀਆਂ ਸਾਰੀਆਂ, ਮੈਨੂੰ ਬੜੀ ਉਮੀਦ ਆ ਵੀ ਜਿੱਦਾਂ ਲੋਕਾਂ ਨੇ ਹੰਗਾਰਾ ਦਿੱਤਾ ਵੀ ਅਸੀਂ ਕਪੂਰਥਲੇ ਵਿੱਚ ਤਕਰੀਬਨ ਬਹੁਮਤ ਲੈ ਕੇ ਜਿੱਤਣ ਜਾ ਰਹੇ ਹਾਂ।